ਕੀ ਹਾਲ ਹੈ ਮਿੱਤਰੋ ਸਾਰਿਆਂ ਦਾ? ਸਾਰਿਆਂ ਦਾ ਨਵੇਂ ਵਲੌਗ 'ਚ ਸਵਾਗਤ ਹੈ। ਤੇ ਆਹ ਦੇਖੋ ਵਲੌਗ ਕਿਹਦੇ ਨਾਲ ਸਟਾਰਟ ਹੋ ਰਿਹਾ ਹੈਗਾ। ਤੇ ਹੁਣ ਜਾ ਰਹੇ ਆਪਾਂ ਟੋਕਾ ਲੈਣ। ਮੈਂ ਆਪਣੇ ਨਾਨਕੇ ਆਇਆ, ਕੱਲ ਤੀਆਂ ਦੀ ਸਾਡੇ ਪਿੰਡ ਲੱਗੀਆਂ ਸੀਗੀਆਂ ਤੇ ਮੈਂ ਉਹਦੀ ਕਲਿੱਪ ਬਣਾਈ ਸੀ ਇੱਕ, ਉਸ ਨੂੰ ਐਡ ਕਰਤੀ। ਦੇਖ ਲਓ ਪਹਿਲਾਂ ਤੁਸੀਂ ਜਾ ਕੇ ਫਟਾਫਟ ਕਲਿੱਪ ਦੇਖੋ। ਤੇ ਹੁਣ ਆਪਾਂ ਚੱਲਦੇ ਆਂ ਭਵਾਨੀਗੜ੍ਹ, ਫਟਾਫਟ ਚੱਲਦੇ ਆਂ, ਟੋਕਾ ਲੈ ਕੇ ਆਉਣੇ ਆ। ਹੋਰ ਵੀ ਖੁਸ਼ੀ, ਕੀ ਕਹਿਣਾ ਚਾਹਣਾ ਫਿਰ ਮੌਸਮ ਬਾਰੇ? ਤੇ ਇੱਧਰ ਮੀਂਹ ਵਾਲਾ ਮੌਸਮ ਹੋ ਰਿਹਾ ਹੈਗਾ, ਜਾਈ ਜਾਂਦੇ ਆ ਬਸ ਸਕੂਟਰ ਤੇ ਟੱਕਰੀ ਫਿਰਦੇ ਆ ਇਹਨੂੰ ਅਸੀਂ। ਲੋ ਮਿੱਤਰੋ, ਆਪਾਂ ਹੁਣ ਭਵਾਨੀਗੜ੍ਹ ਦੀ ਸੜਕ ਤੇ ਪੈ ਜਾਂਗੇ, ਠੀਕ ਆ। ਇੱਕ ਪਿੰਡ ਕ੍ਰਾਸ ਕਰਿਆ ਆਪਾਂ। ਤੇ ਮੇਰੀ ਆਵਾਜ਼ ਕਲੀਅਰ ਨਹੀਂ ਆ ਰਹੀ ਹੋਣੀ, ਠੀਕ ਆ। ਮੇਰੀ ਆਵਾਜ਼ ਕਲੀਅਰ ਵੀ ਨਹੀਂ ਆਉਂਦੀ। ਦੇਖ ਲਓ ਪਰਨੇ ਸਰਨੇ ਅੱਜ ਪੂਰੇ ਵਧੀਆ ਬੰਨੇ ਹੋਏ ਨੇ। ਤੇ ਇੱਧਰ ਰੱਖ- ਰੱਖੜੀਆਂ ਦਾ ਗੁੱਟ ਭਰਿਆ ਪਿਆ, ਦੇਖੋ, ਦਿਖ ਰਹੀਆਂ ਨੇ? ਦਿਖਾਉਣਾ ਤੁਹਾਨੂੰ, ਰੁਕੋ ਜਾਓ। ਆਹ ਦੇਖੋ, ਰੱਖੜੀਆਂ ਨਾਲ ਗੁੱਟ ਭਰ ਰੱਖਿਆ, ਠੀਕ ਆ। ਬਸ ਇਹਨੂੰ ਖਿੱਚੀ ਚੱਲੋ, ਜਾਣ ਦੋ ਜਿੰਨੇ ਤੇ ਜਾਂਦੀ ਆ, ਵੇਖੀ ਜਾਊ। ਬੈਟਰੀ ਡਾਊਨ ਹੋ ਗਈ ਫਿਰ ਤੁਰ ਕੇ ਆ ਜਾਂਗੇ, ਹਨਾ ਖੁਸ਼ੀ? ਖਿੱਚੀ ਚੱਲੋ ਆ, ਦਬੀਦਾ ਨਹੀਂ ਹੁੰਦਾ ਹੈਗਾ, ਕੋਈ ਚੱਕਰ ਨਹੀਂ। ਮਿੱਤਰੋ, ਭਵਾਨੀਗੜ੍ਹ ਦੀ ਧਰਤੀ ਤੇ ਐਂਟਰ ਹੋ ਗਏ। ਬਾਜ਼ਾਰ ਤਾਂ ਉੱਧਰ ਹੈਗਾ, ਆਪਾਂ ਬਾਹਰ ਬਾਹਰ ਦੀ ਆਏ, ਠੀਕ ਆ।
ਭਵਾਨੀਗੜ੍ਹ ਦੀ ਸੜਕ ਇੰਨੀਆਂ। ਲਓ ਹੁਣ ਆਪਾਂ ਪੱਕੇ ਸ਼ਹਿਰ 'ਚ, ਬਾਜ਼ਾਰ 'ਚ ਹੀ ਆ ਕੇ ਲਾ ਲਓ ਤੁਸੀਂ ਹਿਸਾਬ ਫਿਰਦੇ ਆ ਬਾਜ਼ਾਰ ਦੀ ਸੜਕਾਂ ਤੇ, ਠੀਕ ਹੈ। ਇੱਧਰ ਦੇਖੋ ਰੌਣਕ ਮੇਲਾ ਰੱਖੜੀਆਂ ਦਾ ਹੈ। ਦੇਖੋ ਭੱਜ ਲਓ ਭੱਜ ਲਓ ਫਟਾਫਟ, ਇੱਥੇ ਕਦੇ ਕੁੱਟ ਪੈ ਜੇ ਆਪਣੇ ਪੁਲਿਸ ਪਾਲਸ ਵਾਲੇ ਖੜੇ ਹੁੰਦੇ ਨੇ ਕਈ ਵਾਰ, ਇਹ ਨਹੀਂ ਪਤਾ ਘਰ ਬੰਦ ਹੋ ਜੇ। ਇੱਧਰ ਔਲਾ ਖੜੀ ਹੈਗੀ। ਆਪਾਂ ਮਿਲਦੇ ਆ ਟੋਕਾ ਚੱਕ ਗਿਆ, ਆ ਗਿਆ ਥਾਣਾ। ਕਿੱਦਾਂ ਖੁਸ਼ੀ, ਕਿੱਦਾਂ? ਵਧੀਆ ਖੁਸ਼ੀ। ਆਹ ਦੇਖੋ ਥਾਣਾ ਆ ਗਿਆ ਹੈਗਾ ਨਾ ਥਾਣਾ। ਆਪਾਂ ਜਾਣਾ ਹੁਣ ਰੋਡ ਕ੍ਰੋਸ ਕਰਕੇ ਮੰਡੀ 'ਚ। ਪਹਿਲਾਂ ਆਪਾਂ ਜਾ ਕੇ ਟੋਕਾ ਚੱਕਦੇ ਆ, ਫਿਰ ਤੁਹਾਨੂੰ ਮਿਲਦੇ।
ਪੰਤਾਲੀ ਕਿਲੋ।
ਕਿੰਨੇ ਦਾ ਖੁਸ਼ੀ? ਚੱਪਲਾਂ ਲਾ ਕੇ ਖੜ ਦਿੰਦੇ ਨੇ।
ਚੁਤਾਲੀ।
ਚੱਲ ਚੱਲੀ ਆ ਜਾ, ਚੱਕਾ ਜਾ, ਰੱਖ ਇਹਨੂੰ। ਬਈ ਮਿੱਤਰੋ ਇੱਧਰ ਆ ਗਿਆ ਮੰਡੀ, ਠੀਕ ਆ। ਚੱਲ ਰੱਖ ਚੱਕ, ਦੇਖ ਇੱਕ ਹੱਥ ਨਾਲ ਦੇਖਣਾ ਦੀ ਸਕੂਟਰ ਨਾ ਦੇਖਦੀ ਨੂੰ।
ਓਏ ਆਹ ਦੇਖਾ, ਖੁੱਲਣ ਵਾਲਾ ਬਈ, ਆ ਖੁੱਲੂਗਾ, ਇਹਨੂੰ ਦੁਬਾਰਾ ਤੋਂ ਬੰਨਾਂਗੇ।
ਸੱਟ ਥੱਲੇ,
ਉਹ ਦੁਬਾਰਾ ਤੋਂ ਬੰਨਾਂਗੇ, ਖੁੱਲੂ ਇਹ।
ਸੱਟ ਦੇ ਫਿਰ ਥੱਲੇ ਦਾ ਸੱਟ ਦੇ ਮਾਸੜ ਨੂੰ।
ਮੰਨ ਲਿਆ ਕਰ ਆ ਖੁਸ਼ੀ, ਮੰਨ ਲੈ, ਠੀਕ ਆ। ਕਾਸ ਕੇ ਪੂਰਾ ਇਹਨੂੰ ਖੁੱਲਣਾ ਨਹੀਂ ਹੁਣੇ ਦੱਸ ਦਾ ਪਰ ਮੰਨ ਕਰ।
ਚਲੋ ਮਿੱਤਰੋ ਟੋਕਾ ਲੈ ਕੇ ਆਇਆ ਸੀ ਪਿੰਡਾਂ ਦੀ ਸੜਕ ਤੇ ਆ ਕੇ ਮੈਂ ਭੁੱਲ ਗਿਆ ਵੀਡੀਓ ਬਣਾਉਣਾ, ਪਤਾ ਨਹੀਂ ਕੰਡ ਲੜ ਗਈ। ਤੇ ਹੁਣ ਚੱਲਦੇ ਆਪਾਂ ਫਟਾਫਟ। ਐਡਾ ਵੀ ਡਾਊਨ ਹੋ ਗਿਆ ਭਾਈ। ਦੇਖੋ ਦੋ ਡੰਡੇ ਰਹਿ ਗਏ, ਚਾਲੀ ਦੀ ਸਪੀਡ ਤੇ ਆ ਗਈ। ਜਾਂਦੇ ਹੋਏ ਪੰਤਾਲੀ ਤੇ ਖਿੱਚੀ ਗਏ ਇਹਨੂੰ ਅੱਜ। ਉਸੇ ਐਵਰੇਜ ਕੱਢਤੀ ਨਾ ਇਹਨੇ ਅੱਜ ਪੂਰੀ, ਹਨਾ। ਆਹ ਦੇਖੋ ਮੇਰੀ ਗਰਦਨ ਤੇ ਦਿਖ ਰਿਹਾ ਹੁਣ, ਹੁਣ ਦੇਖੋ ਹੁਣ ਆਹ ਲਾ।
ਕੀ ਲੜ ਗਿਆ ਤੂੰ? ਮੈਨੂੰ ਤਾਂ ਲੱਗਦਾ ਤੇਰੀ ਕੰਡ ਲੜ ਗਈ। ਹੁਣ ਤਾਂ ਐਂ ਲੱਤਾਂ ਰੱਖਣੇ ਪੈਣੇ, ਖੁਸ਼ੀ ਦੇ ਲੱਤਾਂ ਲਾਉਂਦੀਆਂ ਨੇ ਬਈ। ਤੇਰੀ ਭੈਣ ਦੀ। ਸਹੀ ਕਰ ਰਿਹਾ।
ਮਿਲਕ ਕੇਕ।
ਨਾਭੇ ਤੋਂ ਕਿੰਨੇ ਦੀ ਮਿਲਦੀ ਆ?
ਪੰਜ ਸੌ ਦੇ ਦੋ ਪੀਸ, ਪੰਜ ਸੌ ਦੇ ਦੋ ਪੀਸ।
ਹੈ ਸਾਲਿਆ, ਸੋਲਾਂ ਸੋਲਾਂ ਲੱਗਿਆ ਹੋਇਆ ਇਹਨੂੰ। ਮਿਲਕ ਕੇਕ ਨਹੀਂ ਹੈਗਾ ਨਾਲੇ ਇਹ ਕਲਾਕੰਦ ਆ ਇਹ। ਆਹ ਦੇਖ, ਹੁਣ ਕਹਿੰਦਾ ਖਾਣਾ ਤਾਂ ਦੋ ਪੀਸ ਨੇ, ਦੋ ਪੀਸ ਵਾਲੀ ਇਹ ਤਾਂ।
ਛੋਟੀ ਨਹੀਂ ਮਿਲੀ ਹੈਗੀ ਉਹਦਾ ਖਾਣੇ।
ਛੋਟੀ ਕਿਉਂ ਨਹੀਂ ਮਿਲੀ?
ਨਾ ਨਾ, ਛੋਟੀ ਖਾ ਲਾ ਥੋੜੀ ਸਾਡਾ ਪੱਕਾ ਹੋਰ ਭੈਣ ਦੇ।
ਮੇਰਾ ਢਾਈ ਸੌ ਦਾ ਇੱਕ ਪੀਸ ਆ ਓਏ, ਬੜਾ ਮਹਿੰਗਾ ਦਿੰਦਾ ਖੁਸ਼ੀ।